ਉਧਰ ਵਕਫ ਅਮੈਂਡਮੈਂਟ ਬਿੱਲ 2024 ਨੂੰ ਲੈ ਕੇ ਪਸਮਾਨਦਾ ਮੁਸਲਿਮ ਸਮਾਜ ਦੇ ਵੱਲੋਂ ਸਮਰਥਨ ਕਰਦੇ ਹੋਏ ਰੋਜ਼ਾ ਸ਼ਰੀਫ ਸਰਹੱਦ ਵਿਖੇ ਹਜ਼ਰਤ ਮੁਜੱਦਦ ਅਲਫਲਾਨੀ ਦੀ ਦਰਗਾਹ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਲਈ ਚਾਦਰ ਚੜਾਈ ਗਈ ਹੈ। ਰੋਜ਼ਾ ਸ਼ਰੀਫ ਦੇ ਖਲੀਫਾ ਸਾਹਿਬਾਨ ਦੁਆਰਾ ਦੁਆ ਕੀਤੀ ਹੈ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਰਾਹੀਂ ਬਿੱਲ ਦੇ ਸਮਰਥਨ ਦੇ ਵਿੱਚ ਧੰਨਵਾਦ ਪੱਤਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਮ ਦਿੱਤਾ ਹੈ। ਇਸ ਮੌਕੇ ਮੰਚ ਦੇ ਰਾਸ਼ਟਰੀ ਪ੍ਰਧਾਨ ਮੁਹੰਮਦ ਸਮਜ਼ਾਦ ਮੀਰ ਅਤੇ ਸੂਬਾ ਪ੍ਰਧਾਨ ਐਡਵੋਕੇਟ ਵਿਕਰਮ ਸਾਬਰੀ ਨੇ ਵਕਫ ਅਮੈਂਡਮੈਂਟ ਬਿੱਲ 2025 ਨੂੰ ਮੁਸਲਮਾਨ ਭਾਈਚਾਰੇ ਦੇ ਲਈ ਚੰਗਾ ਬਿੱਲ ਦੱਸਿਆ। ਉਹਨਾਂ ਕਿਹਾ ਕਿ ਇਸ ਦੇ ਵਿੱਚ ਕੋਈ ਵੀ ਐਂਟੀ ਮੁਸਲਿਮ ਗੱਲ ਨਹੀਂ ਹੈ।
का यहाँ पर माननीय प्रधानमंत्री नरेंद्र मोदी जी के लिए यहाँ पर चादर चढ़ाने के लिए आए हैं और जो गरीबों के हक में वक्फ अमेंडमेंट बिल आया है, दुआ के लिए आए हैं कि अल्लाह पाक गरीबों के हक में खैर अता फरमाए, मदद अता फरमाए। 76 सालों से जो गरीब पसमंदा मुसलमान, जो कन्वर्टेड मुसलमान हैं, जिनको लाभ में नहीं मिला, सम्मान नहीं मिला, आज़ादी से लेकर आज तक पसमंदा समाज वो समाज है जिसे रोजगार से वंचित रखा गया, शिक्षा से वंचित रखा गया, सम्मान।
ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਐਡਵੋਕੇਟ ਵਿਕਰਮ ਸਾਬਰੀ, ਪੰਜਾਬ ਪ੍ਰੈਜ਼ੀਡੈਂਟ, ਰਾਸ਼ਟਰਵਾਦੀ ਪਸਮਾਨਦਾ ਰਾਸ਼ਟਰੀ ਮੁਸਲਿਮ ਮੰਚ ਤੋਂ। ਸਾਡੇ ਅੱਜ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਮੁਹੰਮਦ ਸ਼ਮਸ਼ਾਦ ਮੀਰ ਸਾਹਿਬ, ਉਹ ਆਏ ਸੀਗੇ ਸਾਡੇ ਕੋਲ ਅੱਜ ਪੰਜਾਬ ਦੇ ਵਿੱਚ ਤੇ ਇਹਨਾਂ ਦਾ ਅਸੀਂ ਸਵਾਗਤ ਕੀਤਾ। ਤੇ ਅੱਜ ਅਸੀਂ ਹਜ਼ਰਤ ਮੁਜੱਦਦ ਅਲਫਸਾਨੀ ਸਰਕਾਰ ਦੇ ਦਰਬਾਰ ਸਰਹੰਦ ਸ਼ਰੀਫ ਵਿਖੇ ਅੱਜ ਅਸੀਂ ਚਾਦਰ ਪੇਸ਼ ਕੀਤੀ ਆ ਮਾਨਨੀਏ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਮ, ਜਿਨ੍ਹਾਂ ਨੇ ਇੱਕ ਇਤਿਹਾਸਕ ਫੈਸਲਾ ਲਿਆ। ਜੋ ਵਕਫ ਅਮੈਂਡਮੈਂਟ ਬਿੱਲ 2024 ਜਾਰੀ ਹੋਇਆ, ਲਾਗੂ ਹੋਇਆ, ਉਹ ਬਹੁਤ ਹੀ ਜ਼ਿਆਦਾ ਵਧੀਆ ਹੈ। ਉਸ ਦੇ ਵਿੱਚ ਕੋਈ ਵੀ ਗੱਲ ਲੁਕੋ ਕੇ ਨਹੀਂ ਰੱਖੀ ਗਈ। ਉਸ ਦੇ ਵਿੱਚ ਜਿੰਨੇ ਵੀ ਆਪਣੇ ਗਰੀਬ ਮੁਸਲਮਾਨ ਨੇ, ਉਹਨਾਂ ਦਾ ਸਭ ਤੋਂ ਵੱਡਾ ਫਾਇਦਾ ਹੋਊਗਾ, ਕਿਉਂਕਿ ਹੁਣ ਤੱਕ ਜਿਹੜਾ ਵੀ ਲੈਂਡ ਮਾਫੀਆ ਸੀਗਾ, ਉਹਨਾਂ ਨੇ ਵਕਫ ਬੋਰਡ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੀ ਬੈਠੇ ਸੀਗੇ ਤੇ ਆਮ ਜਿਹੜਾ ਗਰੀਬ ਮੁਸਲਮਾਨ ਸੀ, 85% ਆਬਾਦੀ ਆ ਪਸਮਾਨਦਾ ਸਮਾਜ ਦੀ, ਵੱਡੇ ਘਰਾਣੇ ਨੇ ਜਿਹੜੇ, ਉਹਨਾਂ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਜਾਤਾਂ ਨੇ।
ਮੰਚ ਦੇ ਵੱਲੋਂ ਵਕਫ ਅਮੈਂਡਮੈਂਟ ਬਿੱਲ ਦਾ ਜ਼ੋਰਦਾਰ ਸਵਾਗਤ ਕੀਤਾ ਹੈ, ਜਿੱਥੇ ਕਿ ਅੱਜ ਸਰਹੰਦ ਰੋਜ਼ਾ ਸ਼ਰੀਫ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਲਈ ਦੁਆ ਕੀਤੀ ਗਈ ਹੈ। ਸੋ ਦੱਸ ਦਈਏ ਕਿ ਵਕਫ ਬਿੱਲ ਪਾਸ ਹੋਣ ਦੇ ਨਾਲ ਗਰੀਬ ਮੁਸਲਮਾਨਾਂ ਨੂੰ ਲਾਭ ਮਿਲੇਗਾ, ਤਾਂ ਮੁਹੰਮਦ ਸਮਜ਼ਾਦ ਦੇ ਵੱਲੋਂ ਇਹ ਅਹਿਮ ਬਿਆਨ ਦਿੱਤਾ ਗਿਆ।